ਸਰਕਾਰ ਨੇ ਗੱਲਾਂ ਦੇ ਵਿੱਚ ਟਾਈਮ ਟਪਾਉਣਾ ਹੈ। ਗੱਲ ਇਹ ਹੈ ਵੀ ਸਰਕਾਰ ਕੋਲੇ ਦੇਣ ਨੂੰ ਕੁਝ ਨਹੀਂ। ਇਹਨਾਂ ਨੇ ਬਾਈ ਦੋ ਹਜ਼ਾਰ ਇੱਕੀ ਦੇ ਵਿੱਚ ਵਾਅਦਾ ਕੀਤਾ ਸੀਗਾ ਸਾਨੂੰ ਰੈਗੂਲਰ ਕਰਨ ਦਾ। ਤੇਈ ਦੇ ਵਿੱਚ ਅਠਾਈ ਜੁਲਾਈ ਤੇਈ ਨੂੰ ਸਾਨੂੰ ਪੱਕੇ ਕਰਨ ਦੇ ਆਰਡਰ ਦਿੱਤੇ ਸੀ। ਵੱਡੇ ਵੱਡੇ ਬੋਰਡ ਲਾ ਕੇ ਇਹਨਾਂ ਨੇ ਇਹਨਾਂ ਅਧਿਆਪਕਾਂ ਨੂੰ ਪੱਕੇ ਕਰਨ ਦਾ ਸੋਹ ਕਰਤਾ। ਲੇਕਿਨ ਅਸੀਂ ਕਹਿੰਦੇ ਆ ਵੀ ਮੁੱਖ ਮੰਤਰੀ ਪੰਜਾਬ ਸਾਡੇ ਨਾਲ ਆ ਕੇ ਮੀਟਿੰਗ ਕਰੇ, ਮੀਟਿੰਗ ਦੇ ਵਿੱਚ ਸਾਡੇ ਨਾਲ ਗੱਲਬਾਤ ਕਰੇ। ਇਹਨਾਂ ਅਧਿਆਪਕਾਂ ਨੂੰ ਰੈਗੂਲਰ ਕਰਨ ਦਾ ਕੱਲਾ ਝਾਂਸਾ ਦੇ ਕੇ ਧੋਖਾ ਕੀਤਾ ਸਰਕਾਰ ਨੇ ਸਾਡੇ ਨਾਲ। ਅਸੀਂ ਕਹਿੰਦੇ ਆ ਵੀ ਸਾਡੇ ਨਾਲ ਧੋਖਾ ਕਰਕੇ ਐਂ ਪੂਰੀ ਨਹੀਂ ਪੈਣੀ, ਐਂ ਗੱਲਾਂ ਬਾਤਾਂ ਨਾਲ ਟਾਈਮ ਨਹੀਂ ਟੱਪਣਾ। ਪਿਛਲੀਆਂ ਸਰਕਾਰਾਂ ਨਾਲ ਵੀ ਦੋ ਹੱਥ ਕਰਦੇ ਰਹੇ ਆ ਤੇ ਇਸ ਸਰਕਾਰ ਨਾਲ ਵੀ ਦੋ ਹੱਥ ਕਰਕੇ ਆਪਦਾ ਹੱਕ ਲਵਾਂਗੇ।
ਹਾਂਜੀ, ਮੇਰਾ ਨਾਮ ਪਰਮਜੀਤ ਪੱਪਾਵਾਲ ਹੈ ਸਰ। ਅਸਲ ਦੇ ਵਿੱਚ ਅਸੀਂ ਜਿਹੜੇ ਸਪੈਸ਼ਲ ਬੱਚੇ ਹੁੰਦੇ ਆ, ਅਹ ਵਿਸ਼ੇਸ਼ ਲੋੜਾਂ ਵਾਲੇ ਬੱਚੇ, ਅਸੀਂ ਉਹਨਾਂ ਨੂੰ ਪੜ੍ਹਾ ਰਹੇ ਆ। ਸਾਤੋਂ ਮਹਿਕਮੇ ਨੇ ਸਤਾਰਾਂ ਸਾਲ ਬੱਚਿਆਂ ਨੂੰ ਪੜ੍ਹਾਉਣ ਦਾ ਕੰਮ ਲਿਆ ਤੇ ਹੁਣ ਸਾਨੂੰ ਇਹਨਾਂ ਨੇ ਗਰੁੱਪ ਡੀ ਵਿੱਚ ਪਾਇਆ। ਤੇ ਮਾਨ ਸਾਹਿਬ ਕਹਿੰਦੇ ਸੀਗੇ ਕਿ ਜਿਹੜੇ ਵੈਲ ਕੁਆਲੀਫਾਈਡ ਬੱਚੇ ਹੈਗੇ ਨੇ, ਜਿਵੇਂ ਐਮਏ ਬੀ ਟੈਟ ਕਲੀਅਰ ਕੀਤਾ ਹੋਇਆ, ਉਹਨਾਂ ਅਸੀਂ ਬਿਲਕੁਲ ਇੱਥੇ ਪੱਕੇ ਕਰਾਂਗੇ ਤੇ ਸਹੀ ਬਣਦਾ ਮਾਨ ਸਨਮਾਨ ਦੇਵਾਂਗੇ। ਪਰ ਅਸੀਂ ਸਤਾਰਾਂ ਸਾਲ ਤੋਂ ਇੱਥੇ ਪੜ੍ਹਾ ਰਹੇ ਹਾਂ ਤੇ ਸਾਨੂੰ ਦਰਜਾ ਚਾਰ ਕਰਮਚਾਰੀ ਬਣਾ ਕੇ ਰੱਖਿਆ ਹੋਇਆ। ਤੁਸੀਂ ਇਹ ਦੇਖੋ ਕਿ ਮਾਨ ਸਾਹਿਬ ਕਹਿੰਦੇ ਸੀ ਕਿ ਮੈਂ ਕੱਚੇ ਅਧਿਆਪਕ ਨਹੀਂ ਦੇਖੇ, ਪਰ ਉਹਨਾਂ ਨੇ ਕਦੇ ਦਰਜਾ ਚਾਰ ਕਰਮਚਾਰੀ ਦੇਖੇ ਆ ਜਿਹੜੇ ਅਧਿਆਪਕ ਹੋਣ? ਜਿਹੜੇ ਅਧਿਆਪਕ ਹੋ ਕੇ ਇੱਕ ਅਧਿਆਪਕ ਦੀ ਕੁਰਸੀ ਤੇ ਬਹਿਣੇ ਚਾਹੀਦੇ ਆ, ਉਹ ਦਰਜਾ ਚਾਰ ਕਰਮਚਾਰੀ ਬਣਾਏ ਹੋਏ ਆ। ਤੇ ਇਹ ਕਹਿੰਦੇ ਸੀ ਵੀ ਜਿਹੜੇ ਵਿਚਕਾਰਲੇ ਸਾਰੇ ਵਿਚੋਲੇ ਆ, ਉਹ ਸਾਰੇ ਬਾਹਰ ਕਰ ਦਿੱਤੇ ਜਾਣਗੇ। ਕੋਈ ਵਿਚੋਲਾ ਬਾਹਰ ਨਹੀਂ ਕੱਢਿਆ। ਆਈ ਦਫ਼ਤਰ ਦੇ ਵਿੱਚ ਜਿਹੜੇ ਬੈਠੇ ਨੇ, ਅਫਸਰਸ਼ਾਹੀ ਬੈਠੀ ਹੋਈ ਆ, ਸਾਰੇ ਆਪਣੀ ਮਨਮਰਜ਼ੀ ਕਰਦੀ ਆ। ਸਾਡੇ ਲਗਭਗ ਪੰਜਾਹ ਸੱਠ ਮੀਟਿੰਗਾਂ ਹੋ ਚੁੱਕੀਆਂ ਨੇ। ਜਿੰਨੀ ਵਾਰ ਵੀ ਅਸੀਂ ਆਉਨੇ ਆ।